15 ਅਕਤੂਬਰ ਨੂੰ ਪੰਜਾਬ ਵਿੱਚ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ ਜਿਸ ਦੇ ਵਿਰੁੱਧ ਵਿੱਚ ਅੱਜ ਬਟਾਲਾ ਵਿੱਚ ਕੁਝ ਧਾਰਮਿਕ ਲੋਕਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਕਿ ਜਿਸ ਵਿੱਚ ਉਹਨਾਂ ਨੇ ਕਿਹਾ ਕਿ ਬਟਾਲਾ ਨੇੜੇ ਪਿੰਡ ਨਿੱਕੇ ਘੁਮੰਝੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਤ ਬਾਬਾ ਹਜਾਰਾ ਸਿੰਘ ਜੀ ਹੁਣਾਂ ਦੀ ਵਰਸੀ 15 ਅਕਤੂਬਰ ਨੂੰ ਮਨਾਈ ਜਾ ਰਹੀ ਹੈ ਜਿਸ ਕਰਕੇ ਪੰਚਾਇਤੀ ਚੋਣਾਂ ਦਾ ਦਿਨ ਬਦਲਣਾ ਚਾਹੀਦਾ ਹੈ ਲੋਕਾਂ ਨੇ ਕਿਹਾ ਕਿ ਹਰ ਪਿੰਡ ਵਿੱਚੋਂ ਸੰਤ ਬਾਬਾ ਹਜਾਰਾ ਸਿੰਘ ਨੂੰ ਮੰਨਣ ਵਾਲੇ ਲੋਕ ਗੁਰਦੁਆਰਾ ਨਿੱਕੇ ਘੁੰਮਣਾ ਵਿਖੇ ਪਹੁੰਚਦੇ ਹਨ ਜਿੱਥੇ ਸੰਤ ਬਾਬਾ ਹਜਾਰਾ ਸਿੰਘ ਦੀ ਵਰਥੀ ਮਨਾਈ ਜਾਂਦੀ ਹੈ ਹਰ ਪਿੰਡਾਂ ਦੇ ਲੋਕ ਉਥੇ ਆ ਕੇ ਸੇਵਾ ਕਰਦੇ ਨੇ ਇਸ ਲਈ ਬੇਨਤੀ ਹੈ ਕਿ ਪੂਰੇ ਪੰਜਾਬ ਵਿੱਚ ਜਿੱਥੇ 15 ਅਕਤੂਬਰ ਨੂੰ ਚੋਣਾਂ ਹੋਣੀਆਂ ਨੇ ਉਥੇ ਹੀ ਇਸ ਇਲਾਕੇ ਵਿੱਚ ਚੋਣਾਂ ਦੇ ਤਰੀਕ ਜ਼ਰੂਰ ਬਦਲੀ ਜਾਵੇ ਇਸ ਇਲਾਕੇ ਦੀ ਚੋਣਾਂ ਦੀ ਤਰੀਕ ਜ਼ਰੂਰ ਬਦਲੀ ਜਾਵੇ 15 ਅਕਤੂਬਰ ਨੂੰ ਜਿੱਥੇ ਪੂਰੇ ਪੰਜਾਬ ਵਿੱਚ ਪੰਚਾਇਤੀ ਚੋਣਾਂ ਹੋਣੀਆਂ ਨੇ ਉੱਤੇ ਹੀ ਜ਼ਿਲ੍ਹਾ ਗੁਰਦਾਸਪੁਰ ਵਿੱਚ ਪਿੰਡ ਨਿੱਕੇ ਘੁੰਮਣਾ ਵਿਖੇ ਸੰਤ ਬਾਬਾ ਹਜਾਰਾ ਸਿੰਘ ਜੀ ਦੀ ਵਰਸੀ ਮਨਾਈ ਜਾਵੇਗੀ ਜਿਸ ਨੂੰ ਲੈ ਕੇ ਆਮ ਲੋਕਾਂ ਨੇ ਚੋਣ ਕਮਿਸ਼ਨ ਨੂੰ ਪੰਚਾਇਤੀ ਚੋਣਾਂ ਦੀ ਤਾਰੀਖ ਬਦਲਣ ਲਈ ਕੀਤੀ ਅਪੀਲ ਦੇਖੋ ਲਾਈਵ ਤਸਵੀਰਾਂ న్యూਸ ਪੰਜਾਬ ਤੇ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰਦੇ ਰਿਆ ਕਰੋ ਤਾਂ ਜੋ ਅਸੀਂ ਤੁਹਾਨੂੰ ਹਰ ਪਲ ਹਰ ਸ਼ਹਿਰ ਹਰ ਥਾਂ ਤੋਂ ਤਾਜ਼ੀਆਂ ਖਬਰਾਂ ਦਿਖਾ ਸਕੀਏ ਦੇਖਦੇ ਰਹੋ ਪੂਰੀ ਰਿਪੋਰਟ న్యూਸ ਪੰਜਾਬ ਤੇ ਜੀ ਜੀ ਕੀ ਸੁਨੇਹਾ ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨੰਬਰ 2 ਤੇ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਕਰਨ ਦੀ ਲੋੜ ਪਈ ਏ ਉਹ ਇਸ ਕਰਕੇ ਪਈ ਏ ਕਿ ਸਾਡੇ ਜ਼ਿਲ੍ਹੇ ਦੇ ਸੰਤ ਬਾਬਾ ਹਯਾਰਾ ਸਿੰਘ ਜੀ ਛੋਟੇ ਘੁੰਮਣਾ ਵਾਲਿਆਂ ਦੀ ਜਿਹੜੀ ਵਰਸ਼ੀ ਏ ਉਹ 15 ਅਕਤੂਬਰ ਨੂੰ ਦੇਸ਼ਾਂ ਵਿਦੇਸ਼ਾਂ ਦੇ ਇਲਾਕੇ ਦੀ ਸੰਗਤ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਉਂਦੀ ਏ ਹਰ ਸਾਲ ਮਤਲਬ ਜਿਹੜੀ ਇਹ ਸੰਗਤ ਦੂਰੋਂ ਨੇੜਿਓਂ ਆਣ ਕੇ ਉੱਥੇ ਸ਼ਰਧਾ ਦੇ ਸਤਕਾਰ ਪੇਟ ਕਰਦੀ ਏ ਪਿਛਲੇ ਲੰਮੇ ਸਮੇਂ ਤੋਂ ਜੇ ਆਪਾਂ ਗੱਲ ਕਰੀਏ ਜਿਹੜੀ ਅੱਜ ਦੇ ਇਹ ਸਾਰੇ ਸੇਵਾਦਾਰ ਇਕੱਠੇ ਹੋਏ ਨੇ ਇਹ ਸੰਤ ਬਾਬਾ ਹਯਾਰਾ ਸਿੰਘ ਜੀ ਤੋਂ ਹਮੇਸ਼ਾ ਨਤਮਸਤਕ ਹੁੰਦੇ ਨੇ ਅੱਜ ਕਿਸੇ ਵੀ ਰਾਜਨੀਤਿਕ ਪਾਰਟੀ ਦੀ ਗੱਲ ਨਹੀਂ ਇਹ ਸਾਰੇ ਨਮਾਇੰਦਾਂ ਆਪੋ ਆਪਣੇ ਪਿੰਡਾਂ ਦੇ ਜ਼ਿਲ੍ਹਾ ਗਰਦਾਸਪੁਰ ਨਾਲ ਸੰਬੰਧਤ ਸਾਰੇ ਵੀਰ ਨੇ ਲੰਮੇ ਸਮੇਂ ਤੋਂ 15 ਅਕਤੂਬਰ ਦੀ ਜਿਹੜੀ ਛੁੱਟੀ ਏ ਸ਼੍ਰੋਮਣੀ ਅਕਾਲੀ ਦਲ ਸਰਕਾਰ ਵੇਲੇ ਵੀ ਸਰਕਾਰੀ ਤੌਰ ਤੇ ਛੁੱਟੀ ਹੁੰਦੀ ਸੀ ਕਾਂਗਰਸ ਸਰਕਾਰ ਆਈ ਉਹਨਾਂ ਵੀ ਉਹ ਛੁੱਟੀ ਨੂੰ ਐਲਾਨ ਕੀਤਾ ਆਮ ਆਦਮੀ ਦੀ ਆਈ ਉਹਨਾਂ ਵੀ ਉਹ ਛੁੱਟੀ ਨੂੰ ਐਲਾਨ ਕੀਤਾ ਪਰ ਹੁਣ ਜੋ ਸਮਾਂ ਚੱਲ ਰਿਹਾ ਪੰਚਾਇਤੀ ਚੋਣਾਂ ਦਾ ਉਹਦੇ ਸੰਬੰਧ ਦੇ ਵਿੱਚ ਕਿਸੇ ਵੀ ਸਾਡੇ ਮੌਜੂਦਾ ਐਮਐਲਏ ਜ਼ਿਲ੍ਹਾ ਗਰਦਾਪੁਰ ਨਾਲ ਸੰਬੰਧਤ ਹੋਣ ਕਿਸੇ ਵੀ ਪਾਰਟੀ ਦਾ ਹੋਣ ਜਾਂ ਸਾਬਕਾ ਐਮਐਲਏ ਕਿਸੇ ਵੀ ਪਾਰਟੀ ਦਾ ਹੋਣ ਉਹਨਾਂ ਨੇ ਇਸ ਧਿਆਨ ਗੱਲ ਔਰ ਧਿਆਨ ਨਹੀਂ ਲੈਂਦਾ ਅਸੀਂ ਆਪ ਜੀ ਦੇ ਰਾਈ ਇਹ ਗੱਲ ਦਾ ਧਿਆਨ ਦਿਵਾਉਣਾ ਚਾਹੁੰਦੇ ਆਂ ਕਿ 15 ਅਕਤੂਬਰ ਦੀ ਜਿਹੜੀ ਸੰਤ ਬਾਬਾ ਹਜਾਰਾ ਸਿੰਘ ਨਿੱਕੇ ਘੁੰਮਣਾ ਦੀ ਵਰਸ਼ੀ ਏ ਉਹਦੇ ਸਬੰਧ ਦੇ ਵਿੱਚ ਜਿਹੜੀਆਂ ਅੱਜ ਚੋਣਾਂ ਦਾ ਵਿਗਲ ਵੱਜ ਚੁੱਕਾ ਵਾ ਪੰਚਾਇਤੀ ਚੋਣਾਂ ਦਾ ਅਸੀਂ ਆਪਣੇ ਵੱਲੋਂ ਜ਼ਿਲ੍ਹਾ ਗਰਦਾਖਪੁਰ ਦੇ ਜਿੰਨੇ ਵੀ ਸੇਵਾਦਾਰ ਵਾਂ ਇਕੱਠੇ ਹੋ ਕੇ ਅਪੀਲ ਕਰਦੇ ਆ ਚੋਣ ਕਮਿਸ਼ਨਰ ਕੋਲ ਅਪੀਲ ਕਰਦੇ ਆ ਪੰਜਾਬ ਸਰਕਾਰ ਕੋਲ ਕਰਦੇ ਆ ਵੀ ਜਿਹੜੀ 15 ਤਰੀਕ ਦੀ ਪੰਚਾਇਤੀ ਚੋਣਾਂ ਤਰੀਕ ਐਲਾਨ ਕੀਤੀ ਹੈ ਪੂਰੇ ਪੰਜਾਬ ਦੇ ਵਿੱਚ ਸਾਨੂੰ ਉਹਦਾ ਕੋਈ ਇਤਰਾਜ ਨਹੀਂ ਆ ਉਸ ਤੋਂ ਬਾਅਦ ਜ਼ਿਲ੍ਹਾ ਗਰਦਾਖਪੁਰ ਦੀ ਜਿਹੜੀ 15 ਤਰੀਕ ਨੂੰ ਪੰਚਾਇਤੀ ਚੋਣਾਂ ਹੋਣੀਆਂ ਵਾਂ ਅਸੀਂ ਬੜੇ ਨਿਮਰਤਾ ਤੇ ਸਤਿਕਾਰ ਸਹਿਤ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦੇ ਆਂ ਕਿ ਉਸ ਦਿਨ ਤਰੀਕ ਬਦਲੀ ਜਾਵੇ 15 ਦੀ ਬਜਾਏ 16 ਨੂੰ ਕਰ ਲਓ 17 ਨੂੰ ਕਰ ਲਓ ਤਾਂ ਕਿ ਸੰਗਤਾਂ ਦੀ ਭਾਵਨਾ ਛੇਸ ਨਾ ਪਹੁੰਚੇ ਕਿਉਂਕਿ ਜਿੰਨੇ ਵੀ ਪਿੰਡਾਂ ਦੇ ਵਿੱਚ ਇਲੈਕਸ਼ਨ ਹੋ ਰਹੇ ਆ ਉੱਥੋਂ ਕਿਦੋਂ ਨਾ ਕਿਦੋਂ 100 200 ਦੇ ਕਰੀਬ ਹਰ ਪਿੰਡ ਚ ਸੰਗਤ ਜਿਹੜੀ ਏ ਨਿੱਕੇ ਘੁੰਮਣਾ ਵਰਚੀ ਦੇ ਸਮਾਗਮ ਦੇ ਵਿੱਚ ਜਾਂਦੀ ਏ ਉਹ ਜਦੋਂ ਪਿੰਡ ਚ ਇਲੈਕਸ਼ਨ ਚੱਲਣੀ ਏ ਕੋਈ ਵੀ ਉੱਥੇ ਜਾਣ ਤੋਂ ਮੱਲ ਜਿਹੜਾ ਵਾ ਲੇਟ ਹੋ ਸਕਦਾ ਵਾ ਅਸੀਂ ਬੇਨਤੀ ਕਰਦੇ ਆਂ ਭਾਰਤੀ ਚੋਣ ਕਮਿਸ਼ਨ ਨੂੰ ਪੰਜਾਬ ਸਰਕਾਰ ਨੂੰ ਵੀ ਸਾਡੇ ਜ਼ਿਲ੍ਹੇ ਗਰਦਾਪੁਰ ਦੀ ਜਿਹੜੀ ਇਹ ਤਾਰੀਖ ਆ ਪੰਚਾਇਤੀ ਚੋਣਾਂ ਦੀ ਉਹ ਥੋੜੀ ਜੀ ਗਾਂ ਕੀਤੀ ਜਾਵੇ ਜਾਂ ਇੱਕ ਦਿਨ ਪਹਿਲਾਂ ਕੀਤੀ ਜਾਵੇ ਇੰਨੀ ਕੋਈ ਬੇਨਤੀ ਆ ਜੀ ਤੁਹਾਡੇ ਵਾਸਤੇ ਅੰਤ ਬਾਬਾ ਹਜਾਰਾ ਸਿੰਘ ਜੀ ਛੋਟੇ ਕੁਮੜਾ ਵਾਲੇ ਪੂਰਨ ਬ੍ਰਹਮ ਗਿਆਨੀ ਜਿੰਨਾਂ ਦੀ ਸਾਲਾਨਾ ਵਰਸੀ 15 ਅਕਤੂਬਰ ਨੂੰ ਬੜੀ ਧੂਮ-ਤਾਮ ਤੇ ਸਰਦਾਂ ਨਾਲ ਮਨਾਇ ਜਾਂਦੀ ਆ ਜਿਸ ਵਿੱਚ ਦੇਸ਼ ਵਿਦੇਸ਼ ਤੋਂ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚਦੀਆਂ ਹਨ ਪਰ ਐਤਕਾਂ ਵਰਸੀ ਵਾਲੇ ਦਿਨ 15 ਅਕਤੂਬਰ ਨੂੰ ਪੰਚਾਇਤੀ ਚੋੜਾਂ ਦਾ ਐਲਾਨ ਹੋ ਚੁੱਕਾ ਹੈ ਜਿਸ ਕਰਕੇ ਇਹ ਦੋ ਦਿਨ ਇਕੱਠੇ ਹੋਣ ਕਰਕੇ ਚੋਣਾਂ ਤੇ ਵੀ ਅਸਰ ਪਵੇਗਾ ਤੇ ਜਿਹੜੇ ਸਰਧਾ ਭਾਵਨਾ ਦੇ ਨਾਲ ਆ ਬਾਬਾ ਜੀ ਦੇ ਨਾਲ ਜੁੜੇ ਹੋਏ ਹਨ ਉਹ ਵਰਸੀ ਤੋਂ ਵਾਝੇ ਰਹਿ ਜਾਣਗੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੇਵਾਦਾਰ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਉਹ ਮਤਲਬ ਜਾਂ ਤਾਂ ਚੋਣਾਂ 'ਚੋਂ ਪਾਗਲੈਣ ਤੋਂ ਵਾਂਝੇ ਰਹਿਣਗੇ ਤੇ ਜਾਂ ਫਿਰ ਉਹ ਬਾਬਾ ਜੀ ਦੀ ਵਰਸੀ ਦੇ ਵਿੱਚ ਪਾਗਲੈਣ ਤੋਂ ਵਾਂਝੇ ਰਹਿਣਗੇ ਸਾਡੀ ਵਿਭਾਗ ਦੇ ਉੱਚ ਅਧਿਕਾਰੀਆਂ ਜ਼ਿਲ੍ਹਾ ਪ੍ਰਸ਼ਾਸਨ ਪੰਜਾਬ ਸਰਕਾਰ ਅਤੇ ਮੁੱਖ ਚੋਣ ਕਮਿਸ਼ਨਰ ਤੋਂ ਮੰਗ ਹੈ ਉਹਨਾਂ ਅੱਗੇ ਅਪੀਲ ਹੈ ਕਿ ਬਾਬਾ ਜੀ ਦੇ ਪਵਿੱਤਰ ਦਿਹਾੜੇ ਨੂੰ ਮੁੱਖ ਰੱਖਦਿਆਂ ਚੋਣਾ ਦਾ ਦਿਨ ਜਿਹੜਾ ਵਾ ਇੱਕ ਦੋ ਦਿਨ ਬਾਅਦ ਉਹ ਚੋਣਾ ਜੜੀਆਂ ਉਹ ਕਰਵਾ ਲਈਆਂ ਜਾਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਪ੍ਰਾਚ ਕਾਨਫਰੰਸ ਕਰਾਈ ਜਾ ਰਹੀ ਹੈ ਜਿਸ ਵਿੱਚ ਤਨ ਤਨ ਸੰਤ ਬਾਬਾ ਹਯਾਰਾ ਸਿੰਘ ਜੀ ਨਿੱਕੇ ਘੁਮਣਾ ਵਾਲੇ ਉਹਨਾਂ ਦੀ ਵਰਸੀ ਦੇ ਸੰਬੰਧ ਵਿੱਚ ਕਿ ਉਸੇ ਦਿਨ ਹੀ ਲਖਣ ਹੈ ਉਸੇ ਦਿਨ ਹੀ ਬਾਬਾ ਜੀ ਦੀ ਵਰਸੀ ਹੈ ਕਿਉਂਕਿ ਗੁਰਦਾਸਪੁਰ ਜिले ਦੀਆਂ ਜਿੰਨੀਆਂ ਵੀ ਸੰਗਤਾਂ ਲਾਗਲੇ ਲਾਗਲੇ ਪਿੰਡ ਨੇ ਕੁਝ ਪਿੰਡ ਭਾਂਡੇ ਧੋਣ ਦੀ ਸੇਵਾ ਕਰਦਾ ਕਿਉਂਕਿ 24 ਘੰਟੇ ਲੰਗਰ ਚੱਲਦਾ 3 ਦਿਨ 13 14 ਤੇ 15 ਨੂੰ ਇਸ ਕਰਕੇ ਜਿਹੜੇ ਸੇਵਾਦਾਰ ਆ ਉਹ ਲੈਖਣ ਕਰਕੇ 15 ਤਰੀਕ ਨੂੰ ਨਹੀਂ ਹਾਜ਼ਰ ਹੋ ਸਕਦੇ ਜਾਂ ਤੇ ਉਹ ਸੇਵਾ ਕਰਨਗੇ ਜਾਂ ਫਿਰ ਵੋਟਾਂ ਦੀ ਗਿਣਤੀ ਬਹੁਤ ਘਟ ਜਾਵੇਗੀ ਇਹਨਾਂ ਦਾ ਜਿਹੜਾ ਵਾ ਅਹੀਂ ਚੋਣ ਕਮਿਸ਼ਨਰ ਨੂੰ ਬੇਨਤੀ ਕਰਦੇ ਆਂ ਹੱਥ ਜੋੜ ਕੇ ਵੀ ਭਾਈ ਸਾਹਿਬ ਇਸ 15 ਤਰੀਕ ਨੂੰ ਮੱਧੇ ਨਖਨ ਰੱਖਦੇ ਹੋਏ ਬਾਬਾ ਜੀ ਦੀ ਵਰਸੀ ਨੂੰ ਇਹ ਜਿਹੜੀ ਚੋਣ ਆ 16 ਜਾਂ 17 ਤਰੀਕ ਨੂੰ ਕਰਵਾਈ ਜਾਵੇ ਕੱਲੇ ਗੁਰਦਾਸਪੁਰ ਜ਼ਿਲ੍ਹੇ ਦੀ ਸੋ ਅਸੀਂ ਪ੍ਰਕਾਸ਼ ਸਿੰਘ ਬਾਦਲ ਜੀ ਦੇ ਵੀ ਬਹੁਤ ਧੰਨਵਾਦੀ ਹਾਂ ਸੁਰਗਵਾਸੀ ਦੇ ਕਿ ਉਹਨਾਂ ਨੇ ਸਾਰਿਆਂ ਤੋਂ ਪਹਿਲਾਂ ਪਹਿਲ ਕਦਮੀ ਕੀਤੀ ਸੀ ਕਿ 15 ਤਰੀਕ ਦੀ ਗੁਰਦਾਸਪੁਰ ਜ਼ਿਲ੍ਹੇ ਵਿੱਚ ਛੁੱਟੀ ਕੀਤੀ ਸੀ ਜਿਹੜੀ ਅੱਜ ਤੱਕ ਰੈਗੂਲਰ ਇਹ ਚੱਲ ਰਹੀ ਹੈ ਸੋ ਅਸੀਂ ਇਹ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਪੰਜਾਬ ਨੂੰ ਵੀ ਉਧੰਤਮਾਨ ਨੂੰ ਵੀ ਸਾਰੇ ਐਮ ਐਲ ਏ ਸਬਾਨ ਨੂੰ ਵੀ ਕਿ ਇਹ ਜਿਹੜੀ ਸਾਡੀ ਆਵਾਜ਼ ਆ ਚੋਰ ਕਮਿਸ਼ਨਰ ਤੱਕ ਪਹੁੰਚਾਈ ਜਾਵੇ ਤਾਂ ਕਿ ਜਿੱਥੇ ਇੱਥੇ ਗੁਰਦਾਸਪੁਰ ਜ਼ਿਲ੍ਹੇ ਦੇ ਲੋਕਾਂ ਨੇ ਖੁਸ਼ੀਆਂ ਲੈਣੀਆਂ ਨੇ ਉਥੇ ਚੋਰ ਕਮਿਸ਼ਨਰ ਵੀ ਇਸ ਖੁਸ਼ੀ ਵਿੱਚ ਹਾਜ਼ਰ ਹੋਵੇ ਉਹ ਵੀ ਲੋਕਾਂ ਤੋਂ ਅਸੀਸਾਂ ਲਵੇ ਇੰੀਆਂ ਬੇਨਤੀਆਂ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ